ਇੱਕ ਸੌ ਅਠਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ। ਇੱਕ ਸੌ ਚਾਲੀ।
ਇਹ ਦਵਾਈ ਦਵਾਈ ਵੀ ਖਾਂਦੇ ਬੀਪੀ ਦੀ? ਬੀਪੀ ਦੀ ਦਵਾਈ ਖਾਂਦੇ ਆ?
ਗਲਿਮਪਰਾਈਡ ਐਮ ਟੂ ਤੇ
ਖਾਧੀ ਅੱਜ?
ਓਲੀਮਨ ਫੋਰਟੀ।
ਅੱਜ ਖਾਧੀ?
ਫੋਰਟੀ, ਓਲੀਮਨ ਫੋਰਟੀ ਬੀਪੀ ਵਾਸਤੇ।
ਅੱਛਾ ਜੀ,
ਗਲਿਮਪਰਾਈਡ ਦਾ ਗਲਿਮਪਰਾਈਡ ਐਮ ਟੂ।
ਅੱਜ ਖਾਧੀ ਅੱਜ?
ਸਵੇਰੇ ਖਾਧੀ ਅੱਜ?
Thank you ਜੀ।
ਐ- ਆਪਣਾ ਸ਼ੂਗਰ ਚੈੱਕ ਕਰਾ ਲਓ।
ਆ ਜਾਓ, ਚੇਅਰ ਖਾਲੀ ਕਰ ਦਿਓ ਪੇਸ਼ੈਂਟ ਵਾਸਤੇ। ਆ ਸਰ।
ਕੀ ਨਾਮ ਹੈ ਅੰਕਲ? ਉਮਰ ਕਿੰਨੀ ਹੈ ਤੁਹਾਡੀ?
ਕਿੰਨੀ? ਸਰ, ਡਾਇਬਟੀਜ਼ ਤੇ ਨਹੀਂ ਹੈਗੀ?
ਘੱਟ।
ਫਿਰ ਸ਼ੂਗਰ ਨਹੀਂ ਪਹਿਲਾਂ ਹੈਗੀ? ਸ਼ੂਗਰ ਤਾਂ ਨਹੀਂ ਹੈਗੀ ਪਹਿਲਾਂ?
ਨਹੀਂ ਸੀਗੀ ਪਹਿਲੇ ਜੀ, ਹੁਣ ਮੈਂ ਗੋਲੀ ਖਾਣਾ।
ਦੁਬਾਰਾ ਕਰੋ, ਜਦ ਬਲੱਡ ਘੱਟ ਲੱਗਾ ਤੇ।
ਮੈਨੂੰ ਰਾਤੀ ਨੀਂਦ ਨਹੀਂ ਆਉਂਦੀ ਜੀ।
ਕੋਈ ਨਹੀਂ, ਇੱਕ ਮਿੰਟ।
ਬ੍ਰੇਕਫਾਸਟ?
ਨੀਂਦ ਨਹੀਂ ਆਉਂਦੀ ਮੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਭ ਤੋਂ ਵੱਡੀ ਪ੍ਰੋਬਲਮ ਹੈ ਜੀ ਇਹ ਹੈ।
ਠੀਕ ਹੈ, ਓਕੇ।
ਮੱਕੀ ਦੀ ਰੋਟੀ ਜ਼ਿਆਦਾ ਹੈ?
ਠੀਕ ਹੈ, ਨਹੀਂ ਹੈ।
ਠੀਕ ਹੈ।
ਮੱਕੀ ਦੀ ਰੋਟੀ ਤਾਂ ਡੇਲੀ ਖਾ।
ਅੱਛਾ, ਕਣਕ ਦੀ ਕਟਾਈ।
ਕਣਕ ਕਣਕ ਚਾਵਲ ਦਾ ਮੋਟੇ ਨਾਲ।
ਚਾਵਲ ਵੀ ਘੱਟ।
ਹਾਂਜੀ, ਉਬਲੇ ਹੋਏ ਖਾ ਸਕਦੇ ਹੋ।
ਮਹਾਰਾਜ ਆ।
ਜਾਂ ਖਾਂਦਿਆਂ ਦੇਰ, ਉਹ ਸੇਮ ਗੋਲੀ ਖਾਂਦਿਆਂ ਟਾਈਮ ਹੋ ਗਿਆ ਹੋਊਗਾ।
ਹਾਂਜੀ ਹਾਂਜੀ।
ਬਦਲੋ ਉਹਨੂੰ ਫਿਰ।
ਠੀਕ ਹੈ ਜੀ।
ਜਾਂ ਡੋਜ਼ ਵਧਾਓ ਉਹਦੀ।
ਠੀਕ ਹੈ ਜੀ।
ਕਮਰ ਦੇ ਵਿੱਚ ਝੁਕਦੇ ਵੇਲੇ ਮੋਢਾ ਵਗੈਰਾ ਤਾਂ ਨਹੀਂ ਦਰਦ?
ਨਹੀਂ।
ਠੀਕ ਹੈ। ਤੁਸੀਂ ਫਿਰ ਆਹ ਜਿਹੜੀ ਤੁਹਾਨੂੰ ਦੱਸਿਆ ਹੈ ਕਿ ਤੁਸੀਂ ਜ਼ਿਆਦਾ ਫਲ ਸਬਜ਼ੀਆਂ ਖਾਣੀਆਂ ਹੈ, ਫੈਟ ਵਾਲੀ ਚੀਜ਼ ਜ਼ਿਆਦਾ ਨਹੀਂ ਖਾਣੀ, ਤਲਿਆ ਵਗੈਰਾ ਨਹੀਂ ਖਾਣਾ ਹੈਗਾ।
ਹੂੰ। ਦਲੀਆ।
ਤਲਿਆ ਤਲਿਆ ਹੋਇਆ ਖਾਣਾ ਨਹੀਂ ਖਾਣਾ ਹੈਗਾ, ਠੀਕ ਹੈ।
ਤਲਿਆ।
ਜਿਹਦੇ ਵਿੱਚ ਦਾਲਾਂ ਵਗੈਰਾ ਖਾਓ ਤੁਸੀਂ, ਛੋਲਿਆਂ ਦੀ ਦਾਲ, ਮੂੰਗੀ ਮੂੰਗੀ ਸਾਬਤ ਦਾਲ, ਛਿਲਕੇ ਵਾਲੀ ਦਾਲ ਖਾਓ ਅਤੇ ਪਾਣੀ ਜ਼ਿਆਦਾ ਪੀਓ, ਦਲੀਆ ਖਾਓ, ਠੀਕ ਹੈ ਜੀ।
ਹੂੰ। ਅੱਛਾ।
ਐਕਸਰਸਾਈਜ਼ ਕਰੋ ਰੋਜ਼, ਠੀਕ ਹੈ। ਸੈਰ, ਯੋਗ
ਐਕਸਰਸਾਈਜ਼ ਤਾਂ ਮੈਂ ਯੋਗ ਅਭਿਆਸ ਦਾ ਕਰਦਾ।
ਹਾਂਜੀ, ਉਹ ਕਰਨੀ ਆ।
ਯੋਗਾ ਕਰੋ, ਐਕਸਰਸਾਈਜ਼,
ਉਹ ਘੰਟਾ ਕੁ ਲਾਈਦਾ।
ਸਾਹ ਵਾਲੀ ਐਕਸਰਸਾਈਜ਼ਾਂ ਕਰਦੇ ਹੋ?
ਠੀਕ ਹੈ।
ਹੈਂ? ਸਾਹ
ਸਾਹ ਵਾਲੀਆਂ
ਪ੍ਰਾਣਾਯਾਮ, ਹਾਂਜੀ,
ਵਾਲੀਆਂ ਪ੍ਰਾਣਾਯਾਮ ਪ੍ਰਾਣਾਯਾਮ ਕਰੀਦਾ।
ਉਹ ਵੀ ਕਰਦੇ ਰਹਿਣੀਆਂ। ਹਾਂ, ਵਾਕ ਕਰਨੀ
ਠੀਕ ਹੈ, ਪ੍ਰਾਣਾਯਾਮ ਕਰੋ।
ਇੱਕ ਚਕਸ਼ੂ ਵਿਆਯਾਮ ਕਰੀਦਾ।
ਆ ਡੇਲੀ।
ਠੀਕ ਹੈ। ਫਲ ਸਬਜ਼ੀਆਂ ਖਾਣੀਆਂ ਜ਼ਿਆਦਾ, ਸਲਾਦ ਖਾਣਾ, ਠੀਕ ਹੈ।
ਹੂੰ।
ਐਕਸਰਸਾਈਜ਼ਸ ਕਰਨੀ, ਠੀਕ ਹੈ।
ਤੇ ਇਹ ਅੱਖਾਂ ਦਾ ਮੈਂ ਥੋੜ੍ਹਾ ਜਿਹਾ ਦੇਖਦਾ ਸੀ, ਅੱਖਾਂ ਨੂੰ ਕੋਈ ਚੈੱਕਅਪ ਹੈ ਨਹੀਂ?
ਅੱਖਾਂ ਦਾ ਚੈੱਕਅਪ ਸਰ ਇੱਥੇ ਨਹੀਂ ਹੈਗਾ।
ਅੱਖਾਂ ਦਾ ਨਹੀਂ।
ਚਲੋ।
ਇਹ ਸਾਡੇ ਬਹੁਤ ਪੁਰਾਣੇ ਡਾਕਟਰ ਸਾਹਿਬ ਨੇ। Sixty two year.
ਝਿਲਮ ਕਿੱਥੇ ਕਿਤੇ ਗਏ ਵੇ ਆ?
ਉਹ ਗਏ ਨਨਕਾਣਾ ਸਾਹਿਬ, ਕੱਲ੍ਹ ਆਉਣਾ ਉਹਨਾਂ ਨੇ।
ਹਾਂ,
ਦਸ ਦਿਨ ਦਾ ਟ੍ਰਿਪ ਸੀ ਉਹਨਾਂ ਦਾ, ਸੰਗਤ ਗਈ ਨਾ,
ਆਹ ਨਹੀਂ, ਮੈਂ ਕਿਹਾ ਫੇਸਬੁੱਕ ਤੇ ਫੋਟੋ ਫੋਟੋ ਦੇਖਦੇ ਰਹੀਦੇ ਰੋਜ਼ ਕੋਈ ਨਾ ਕੋਈ।
ਉੱਥੇ ਗਏ ਹੋਏ।
Very good, one sixty, one eighty nine, very good.
ਠੀਕ ਹੈ, Normal ਹੈ।
ਅੱਜ ਪਾਰਟੀ ਬਣਦੀ
ਅੱਛਾ, B P B P very good ਆ, ਪਾਰਟੀ ਬਣਦੀ ਹੈ।
ਆ ਜਾਓ ਸਰ।
ਹੁਣ ਮੈਂ ਤਲੀਆਂ ਚੀਜ਼ਾਂ ਖਾ ਸਕਦਾ?
ਮੈਂ ਕਿਹਾ ਚੱਕ ਦਿਓ ਕੰਮ ਕੇ। ਆ ਜਾਓ, ਆ ਜਾਓ ਜੀ।
ਹੂੰ। ਚੱਲ ਵੇ ਲੋ।
ਡ੍ਰੌਪ ਥੋੜੀ ਜ਼ਿਆਦਾ ਕੱਢ ਲਿਆ ਕਰੋ। ਉਹ ਜੋ ਕੱਲ੍ਹ ਜਿਹੜੀ ਐਰਰ ਆਈ, ਉਹ ਇਹੀ ਇਹੀ ਕਾਰਨ ਐਰਰ ਆ। ਇੱਕ ਸੌ ਨੱਬੇ, ਠੀਕ ਹੈ, ਇੱਕ ਸੌ ਪਚਾਨਵੇਂ। ਖਾਣਾ ਕਦੋਂ ਖਾਧਾ?
ਖਾਣਾ ਖਾਧਾ ਸਵੇਰੇ ਦਸ ਵਜੇ।
ਬਸ ਫਿਰ ਵੈਰੀ ਗੁੱਡ ਆ। ਦੋ ਸੌ ਦਾ, ਦੋ ਸੌ ਤੱਕ ਚਾਹੀਦੀ ਹੈ।
ਠੀਕ ਹੈ, ਸਹੀ ਹੈ।
ਦੋ ਘੰਟੇ ਵਿੱਚ ਦੋ ਸੌ ਚਾਹੀਦੀ ਹੈ।
ਠੀਕ।
ਔਰ
Sixty two.
B P sugar one sixty one.
One sixty one by eighty
One
ਖਾਣਾ ਖਾਣ ਤੋਂ ਬਾਅਦ ਮੈਂ ਕਿਹਾ ਬੀ ਪੀ ਤੁਹਾਡਾ ਵਧਿਆ ਹੋਇਆ ਹੈ। ਵਨ ਵਨ ਸਿਕਸਟੀ ਵਨ ਜ਼ਿਆਦਾ ਹੈ, ਇੱਕ ਸੌ ਵੀਹ ਬਾਈ ਅੱਸੀ ਹੋਣਾ ਚਾਹੀਦਾ, ਇੱਕ ਸੌ ਇਕਾਹਠ ਆਇਆ ਹੋਇਆ।
ਠੀਕ ਹੈ। ਕਿੰਨਾ ਕੁ ਜ਼ਿਆਦਾ? ਅੱਛਾ, ਠੀਕ ਹੈ।
ਹਾਂਜੀ, ਨੋਰਮਲ ਹੁੰਦਾ ਇੱਕ ਸੌ ਚਾਲੀ।
ਥੋੜ੍ਹਾ ਵੱਧ ਹੈ।
ਥੋੜ੍ਹਾ ਵੱਧ।
ਠੀਕ, ਉਹਦਾ ਮੈਂ ਬੀ ਪੀ ਦੀ ਗੋਲੀ ਲੈਣੀ ਹੈ।
ਅੱਛਾ।
ਇਹ ਲੈ ਰਿਹਾ।
ਹਾਂਜੀ, ਹੋਰ ਕੋਈ ਤੁਹਾਨੂੰ ਕੋਈ ਪ੍ਰੋਬਲਮ?
ਸ਼ੂਗਰ ਹੈਗੀ ਹੈ।
ਸ਼ੂਗਰ, ਹਾਂਜੀ, ਵਨ ਨਾਈਨਟੀ ਨਾਈਨ ਹੈਗੀ ਹੈ। ਖਾਣ ਕਰ
ਹਾਂ, ਵੈਸੇ ਵੀ ਸ਼ੂਗਰ ਮੈਨੂੰ ਛੇ ਸੱਤ ਸਾਲ ਤੋਂ ਡਾਇਬਟਿਕ ਮੈਡੀਸਿਨ ਚੱਲਦੀ ਹੈ।
ਆਪਣੀ।
ਹਾਂ, ਦੋ ਘੰਟੇ ਹੋ ਗਏ, ਦਸ ਕੁ ਵਜੇ ਮੈਂ ਖਾਧਾ ਸੀ ਸਵੇਰ ਦਾ।
ਅਤੇ ਆਪਣੀ ਜਿੱਦਾਂ ਡਾਈਟ ਦੇ ਵਿੱਚ ਨਾ ਰਾਗੀ,
ਥੋੜ੍ਹਾ ਨਾ ਥੋੜ੍ਹਾ ਉੱਚੀ ਬੋਲੋ, ਤੁਹਾਡੇ ਉਹਦੇ ਵਿੱਚ ਵੀ ਆ ਗਿਆ ਤਾਂ।
ਆਪਣੀ ਡਾਈਟ ਦੇ ਵਿੱਚ ਨਾ ਤੁਸੀਂ ਰਾਗੀ ਦਾ ਆਟਾ, ਜਵਾਰ ਦਾ, ਮੱਕੀ ਦਾ ਇਹ ਕਰ ਦਿਓ ਐਡ, ਅਤੇ ਜਿਹੜਾ ਕਣਕ ਦਾ ਹੈ ਉਹ ਘਟਾ ਦਿਓ।
ਹਾਂ।
ਫਰੂਟਸ ਜ਼ਿਆਦਾ ਖਾਓ।
ਠੀਕ ਹੈ।
ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਸਲਾਦ ਦੀ ਪਲੇਟ ਖਾਣੀ ਹੈ, ਫਿਰ ਰੋਟੀ ਖਾਣੀ ਹੈ।
ਠੀਕ ਹੈ।
ਰੋਟੀ ਦੇ ਨਾਲ ਨਹੀਂ ਸਲਾਦ ਖਾਣਾ। ਅਤੇ ਜਿੰਨਾ ਦੋ ਘੰਟੇ, ਮਤਲਬ ਦਿਨ ਦਾ ਦੋ ਲੀਟਰ ਪਾਣੀ ਆ, ਤਾਂ ਉਹ ਇਨਟੇਕ ਆਪਣਾ ਪੂਰਾ ਹੀ ਕਰਨਾ ਹੀ ਕਰਨਾ।
ਠੀਕ ਹੈ। ਠੀਕ ਹੈ।
ਉਹ ਮੈਂ ਇੱਥੇ ਤੁਹਾਨੂੰ ਲਿਖ ਦਿੰਦੀ ਹਾਂ ਵੀ ਮਿੱਠਾ ਬਿਲਕੁਲ ਹੀ ਮਤਲਬ ਘੱਟ ਕਰ ਦਿਓ।
ਹਾਂ, ਉਹ ਤਾਂ ਮੈਨੂੰ ਲਿਖ।
ਚਾਹ ਕਿੰਨੇ ਟਾਈਮ ਪੀਂਦੇ ਹੋ?
नमक भी कम खाना।
ਚਾਹ ਇੱਕ ਟਾਈਮ।
ਇੱਕ ਟਾਈਮ ਪੀਂਦੇ। ਮਿੱਠਾ ਉਹ 'ਚ ਟੇਸਟ ਕੀ ਨੋਰਮਲ ਰੱਖ ਲਓ, ਬਿਨਾਂ ਮਿੱਠੇ ਤੋਂ ਪੀਂਦੇ ਹਾਂ।
ਨਹੀਂ, ਬਿਨਾਂ ਮਿੱਠੇ। ਬਿਨਾਂ ਮਿੱਠੇ।
ਅਤੇ ਰੋਟੀ ਦੇ ਵਿੱਚ ਨਾ ਜਿੱਦਾਂ ਕਿ ਦਾਲ ਸਬਜ਼ੀ ਦੇ ਵਿੱਚ ਜੇ ਨਮਕ ਘੱਟ ਆ ਤਾਂ ਉੱਪਰੋਂ ਨਮਕ ਪਾ ਕੇ ਨਹੀਂ ਖਾਣਾ ਫਿਰ।
ਠੀਕ ਹੈ।
सैलेड पे भी नहीं खाना।
ਸੈਲਡ ਵੀ
ਸੈਲਡ ਤੇ ਵੀ ਨਹੀਂ?
नहीं।
ਨਹੀਂ, ਕਿਸੇ 'ਚ ਵੀ ਨਹੀਂ ਪਾਉਣਾ ਤੁਸੀਂ ਨਮਕ।
ਠੀਕ ਹੈ। ਇਹਨੂੰ ਕਿੱਥੇ
ਡਸਟਬਿਨ ਉਹਨਾਂ ਨੇ ਲਗਾ।
ਹਾਂਜੀ।
ਨਹੀਂ, ਲਿਖੇ ਲਿਖਿਆ ਉਹ ਮੈਂ ਤਾਂ ਉਹਦੇ
ਨਹੀਂ, ਹੁਣ ਠੀਕ ਹੈ, ਪਹਿਲਾਂ ਹੈ ਸੀ।
ਆਹੋ, ਉਹਨਾਂ ਨੂੰ ਪਤਾ ਹੋਣਾ ਗਲਾਈਸੈਮਿਕ ਇੰਡੈਕਸ ਫੂਡ।
ਉਹ ਆਪਣੀ ਤਾਂ ਹੁਣ ਆਪਾਂ ਲਿਖਾਂਗੇ, ਉਹਨਾਂ ਤੋਂ ਥੋੜ੍ਹੀ।
ਇਹ ਮੈਂ ਨਾ ਕੁਛ ਦੇਸੀ ਚੀਜ਼ਾਂ ਖਾਣੀਆਂ ਸਟਾਰਟ ਕੀਤੀਆਂ, ਬੀਜ ਕੁਛ ਹੈਗੇ ਨੇ, ਉਹਨਾਂ ਦੇ ਨਾਲ ਜਿੱਦਾਂ ਗੋਡਿਆਂ ਦੀ ਦਰਦ ਹੈ, ਐਕਟੀਵਿਟੀ ਮਤਲਬ ਕਾਫੀ ਅੱਛੀ ਹੈ।
ਤੁਸੀਂ ਜਿੱਦਾਂ ਸ਼ੂਗਰ ਦੇ ਲਈ ਨਾ ਜਾਮਨਾਂ ਦਾ ਪਾਊਡਰ ਆਉਂਦਾ, ਪੰਸਾਰੀਆਂ ਤੋਂ ਮਿਲਦਾ, ਜਾਮਨਾਂ ਦੇ ਬੀਜ ਦਾ, ਉਹ ਸਵੇਰੇ ਗਰਮ ਪਾਣੀ ਦੇ ਵਿੱਚ ਪਾ ਕੇ ਪੀਣਾ ਸ਼ੁਰੂ, ਅੱਧਾ ਚਮਚ ਪਾਊਡਰ ਪਾ ਕੇ ਪਾਣੀ ਦੇ ਵਿੱਚ ਉਹ, ਜਾਂ ਆਮਲੇ ਦਾ ਪਾ ਪਾਊਡਰ ਮਿਲਦਾ, ਉਹ ਪਾ ਕੇ ਤੁਸੀਂ ਪੀਓ, ਉਹਦੇ ਨਾਲ ਸ਼ੂਗਰ ਕੰਟਰੋਲ ਰਹਿੰਦੀ ਹੈ।
ਹੂੰ। ਠੀਕ ਠੀਕ ਹੈ, ਠੀਕ ਹੈ।
नीज के लिए कैल्शियम लेना है, रागी में कैल्शियम ज़्यादा है, तो
ਹਾਂਜੀ।
ਅਸੀਂ ਫਿਜ਼ੀਓਥੈਰੇਪੀ ਵਾਲੇ ਹਾਂ।
ਅੱਛਾ।
ਜਿੱਦਾਂ ਮਤਲਬ ਤੁਹਾਡੇ ਕਿਤੇ ਪੇਨ ਵਗੈਰਾ ਹੁੰਦੀ ਹੈ ਤਾਂ ਅਸੀਂ ਆਪਣੀ ਮਸ਼ੀਨਾਂ ਦੇ ਨਾਲ ਜਾਂ ਫਿਰ ਤੁਹਾਨੂੰ ਐਕਸਰਸਾਈਜ਼ ਦੇ ਨਾਲ ਨਾ ਤੁਹਾਡੀ ਪੇਨ ਨੂੰ ਰਿਡਿਊਸ ਕਰਦੇ ਹਾਂ, ਮਤਲਬ ਘਟਾ ਦਿੰਦੇ ਹਾਂ।
उबले हुए
ਠੀਕ ਹੈ।
ਜੇ ਤੁਹਾਡੇ ਕਿਤੇ ਪੇਨ ਹੋ ਰਹੀ ਆ ਤਾਂ ਫਿਰ ਤੁਸੀਂ
चावल, बॉइल्ड राइस।
ਨਹੀਂ, ਇਸ ਟਾਈਮ ਨਹੀਂ ਹੋ ਰਹੀ।
आलू भी खाने तो उबले हुए, कच्चे वाले सब्जी नहीं खाते।
ਉਹ ਤਾਂ ਤੁਸੀਂ ਇੱਕ ਵਾਰੀ ਉੱਧਰ ਜਾਇਓ, ਉਹ ਸਾਰੇ ਫਿਜ਼ੀਓਥੈਰੇਪੀ ਡਿਪਾਰਟਮੈਂਟ ਵਾਲੇ ਨੇ, ਤੁਸੀਂ ਆਪਣਾ ਸਭ ਕੁਛ ਉਹਨਾਂ ਨੂੰ ਮਿਲ ਸਕਦੇ ਹੋ, ਕਰਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ। ਜੇ ਆਮ ਰੂਟੀਨ 'ਚ ਕਿਤੇ ਲੋੜ ਪਏ ਕਿਸੇ ਨੂੰ ਆਪਾਂ ਰੈਫਰ ਹੀ ਕਰਨਾ ਹੋਵੇ ਤਾਂ ਕਿੱਥੇ ਕਰ ਸਕਦੇ?
ਸਰ, ਅਸੀਂ ਜੀ ਐਨ ਯੂ।
ਅੱਛਾ, ਜੀ ਐਨ ਯੂ।
ਹਾਂਜੀ।
ਉੱਥੇ ਤਾਂ ਬਾਹਰ ਦੀਆਂ ਨੂੰ ਨਹੀਂ ਦੇਖਦੇ ਹੋਣੇ?
ਨਹੀਂ ਸਰ, ਦੇਖਦੇ ਹਾਂਜੀ।
ਦੇਖਦੇ ਨੇ? ਅੱਛਾ, ਠੀਕ ਹੈ।
ਜੇ ਤੁਸੀਂ ਫਿਜ਼ੀਓਥੈਰੇਪੀ ਲੈਣੀ, ਤੁਸੀਂ ਲੈ ਸਕਦੇ ਹੋ।
ਠੀਕ ਹੈ, ਮੈਂ ਚਲੋ ਦੇਖ ਲੈਂਦਾ, ਕੋਈ ਗੱਲ ਨਹੀਂ।
ਠੀਕ ਹੈ, thank you. ਅੱਜ ਡਾਕਟਰ ਅੰਬੇਦਕਰ ਭਵਨ ਅਰਬਨ ਅਸਟੇਟ ਫਗਵਾੜਾ ਵਿਖੇ ਜੀ ਐਨ ਏ ਯੂਨੀਵਰਸਿਟੀ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਸ ਕੈਂਪ ਦੇ ਵਿੱਚ ਬੀ ਪੀ ਚੈੱਕ ਕੀਤਾ ਹੈ, ਸ਼ੂਗਰ ਚੈੱਕ ਕੀਤੀ ਹੈ, ਬਲੱਡ ਗਰੁੱਪ ਚੈੱਕ ਕੀਤਾ ਹੈ ਔਰ ਨਿਊਟ੍ਰੀਸ਼ਨ ਬਾਰੇ ਦੱਸਿਆ ਗਿਆ ਹੈ ਔਰ ਇਸ ਤੋਂ ਇਲਾਵਾ ਫਿਜ਼ੀਓਥੈਰੇਪੀ ਦਾ ਬਹੁਤ ਹੀ ਅੱਛਾ ਕੈਂਪ ਹੈ। ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਡਾਕਟਰ ਅੰਬੇਦਕਰ ਭਵਨ ਅਰਬਨ ਅਸਟੇਟ ਫਗਵਾੜਾ ਦੀ ਕਮੇਟੀ ਨੇ ਕਿ ਇਸ ਕੈਂਪ ਨੂੰ ਲਵਾ ਕੇ ਬਹੁਤ ਹੀ ਉਮਰ ਦੇ ਉਹ ਲੋਕ ਜਿਹੜੇ ਜਾ ਕੇ ਕਿਤੇ ਟੈਸਟ ਨਹੀਂ ਕਰਵਾ ਸਕਦੇ, ਉਹਨਾਂ ਨੇ ਇਸ ਭਵਨ 'ਚ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਿਆ। ਤੇ ਜਿੱਥੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਵਨ ਦੀ ਕਮੇਟੀ ਦਾ ਤੇ ਉੱਥੇ ਜੀ ਐਨ ਏ ਯੂਨੀਵਰਸਿਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿੱਥੇ ਸਟੂਡੈਂਟ ਨੂੰ ਸਿੱਖਣ ਲਈ ਕੁਝ ਮਿਲੇਗਾ, ਉੱਥੇ ਮਰੀਜ਼ਾਂ ਨੂੰ ਵੀ ਬਹੁਤ ਵੱਡੀ ਸਹੂਲਤ ਮਿਲੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਦ ਵੀ ਕੋਈ ਇਹੋ ਜਿਹਾ ਕੈਂਪ ਲੱਗਦਾ ਤੇ ਸਾਨੂੰ ਹੁੰਮ ਹੁਮਾ ਕੇ ਪਹੁੰਚ ਕੇ ਇਹੋ ਜਿਹੇ ਕੈਂਪਾਂ ਦਾ ਲਾਹਾ ਲੈਣਾ ਚਾਹੀਦਾ।
ਡਾਕਟਰ ਬੀ ਆਰ ਅੰਬੇਦਕਰ ਭਵਨ ਵਿਖੇ ਮੈਡੀਕਲ ਕੈਂਪ ਲਗਾਇਆ ਗਿਆ ਜੀ ਐਨ ਏ ਯੂਨੀਵਰਸਿਟੀ ਵੱਲੋਂ ਤੇ ਬਹੁਤ ਸਾਰੇ ਲੋਕਾਂ ਨੇ ਚੈੱਕਅਪ ਕਰਾਇਆ ਤੇ ਬਹੁਤ ਵਧੀਆ ਹੋ ਰਿਹਾ ਤੇ ਕਿ ਵੱਧ ਤੋਂ ਵੱਧ ਲੋਕਾਂ ਨੂੰ ਚੈੱਕ ਕਰਾਉਣਾ ਚਾਹੀਦਾ ਆਪਣਾ।
ਇਹ ਨੇ ਅਰਬਨ ਅਸਟੇਟ ਫਗਵਾੜਾ ਦੇ ਸੁਪਰ ਸੀਨੀਅਰ ਮੋਸਟ ਕੇ ਕੇ ਕੰਡਾ ਜੀ, ਜਿਨ੍ਹਾਂ ਦੀ ਉਮਰ ਇਸ ਵੇਲੇ ਚੁਰਾਸੀਵੇਂ ਸਾਲ ਜਾ ਰਹੇ ਨੇ, retired headmaster ਨੇ।
Retired retired head master, retired head master.
ਹਾਂ, ਰਿਟਾਇਰਡ ਹੈਡਮਾਸਟਰ ਨੇ ਤੇ ਇਸ ਕੈਂਪ ਦੇ ਵਿੱਚ ਆਏ ਨੇ। ਤੇ ਕੰਡਾ ਸਾਹਿਬ, ਤੁਸੀਂ ਇੱਥੇ ਕੀ ਕੀ ਚੈੱਕ ਕਰਵਾਇਆ? ਸਭ ਤੋਂ ਪਹਿਲਾਂ ਤੁਹਾਡਾ ਕੀ ਚੈੱਕ ਕੀਤਾ ਗਿਆ?
ਪਹਿਲਾਂ ਮੇਰਾ ਬੀ ਪੀ ਚੈੱਕ ਕੀਤਾ,
ਬੀ ਪੀ ਤੁਹਾਡਾ ਨਾਰਮਲ ਹੈ?
ਥੋੜ੍ਹਾ ਜਿਹਾ ਜ਼ਿਆਦਾ ਆਇਆ।
ਥੋੜ੍ਹਾ ਵੱਧ ਹੈ। ਤੇ ਉਸ ਤੋਂ ਬਾਅਦ ਕੀ ਚੈੱਕ ਕੀਤਾ? ਬਲੱਡ ਟੈਸਟ ਕੀਤਾ ਤੁਹਾਡਾ?
ਨਹੀਂ, ਫਿਰ ਬਲੱਡ ਦਾ ਇੱਕ ਹੋਰ ਕਿਹੜਾ ਸੈਂਪਲ ਲਿਆ ਸੀ, ਮੈਨੂੰ ਹੁਣ ਪ- ਪਤਾ ਨਹੀਂ ਕਿਆ।
ਸ਼ੂਗਰ ਸ਼ੂਗਰ ਚੈੱਕ ਕਰ ਲਈ?
ਸ਼ੂਗਰ ਚੈੱਕ, ਹਾਂ, ਸ਼ੂਗਰ ਵੀ ਮੇਰੀ ਜ਼ਿਆਦਾ ਨਿਕਲੀ ਹੈ।
ਹਾਂ, ਠੀਕ ਹੈ।
ਅਤੇ
ਤੇ ਉਸ ਤੋਂ ਬਾਅਦ ਤੁਸੀਂ ਡਾਈਟੀਸ਼ੀਅਨ ਕੋਲ ਗਏ ਤੇ ਉਹ ਉਹ ਤੁਹਾਨੂੰ ਕਿਸ ਤਰ੍ਹਾਂ ਲੱਗਾ?
ਉਹਨਾਂ ਨੇ ਮੈਨੂੰ ਦੱਸਿਆ ਕਿ ਸਲਾਦ ਵਗੈਰਾ ਜ਼ਿਆਦਾ ਖਾਓ, ਰੋਟੀ ਖਾਣ ਤੋਂ ਦੋ ਚਾਰ ਅੱਧਾ ਘੰਟਾ ਪਹਿਲਾਂ ਖਾਓ ਅਤੇ ਉਸ ਤੋਂ ਬਾਅਦ ਖਾਣਾ ਖਾਣਾ ਅਤੇ ਖਾਣੇ ਦੇ ਵਿੱਚ ਜ਼ਿਆਦਾ ਨਮਕ ਘੱਟ ਹੋਵੇ, ਜਿੰਨਾ ਘੱਟ ਹੋਵੇ ਅਤੇ ਓਨਾ ਰੱਖੋ।
ਤੇ ਇਹ ਜਿਹੜਾ ਕੈਂਪ ਲੱਗਾ ਇੱਥੇ ਜੀਐਨਏ ਵੱਲੋਂ, ਤੁਸੀਂ ਇਸ ਸਾਰੇ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਹੈ, ਬੜੇ ਵਧੀਆ ਸਾਡੇ।
ਹਾਂ, ਵੀ ਲੋਕਾਂ ਨੂੰ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲੈਣਾ ਚਾਹੀਦਾ।
ਲਾਹਾ ਲੈਣਾ ਚਾਹੀਦਾ।
हेलो एवरीवन, मेरा नाम मुकेश कुमार, मैं असिस्टेंट प्रोफेसर हूँ जीएनए यूनिवर्सिटी में। हमारा एक छोटा सा कैंप लगा है फगवाड़ा में, अर्बन स्टेट में। हम बेसिकली एक ब्रिज जो है स्टूडेंट्स और नॉर्मल सोसाइटी के बीच में, उसको ओवरकम करने के लिए ये कैंप हमने लगाया है। हमारे जो स्टूडेंट्स हैं वो नॉर्मल, मतलब हम उनको थियोरेटिकल नॉलेज तो दे देते हैं, प्रैक्टिकल नॉलेज लैब्स में दे देते हैं, लेकिन जो सोसाइटी के साथ हमारा उनको उनको इंटरेक्शन करना है, जो उनके उनके क्वेश्चंस आते हैं, उनके जवाब आते हैं, वो उसको ओवरकम करने के लिए हमने कैंप ऑर्गेनाइज करा है। इसके अंदर हम ब्लड टेस्ट, आपका blood grouping test, sugar test and आपका B P test, blood pressure test, ये हम यहाँ पे कंडक्ट करा रहे हैं। उसके अंदर आप फ्री ऑफ कॉस्ट आप आइए, आप चेक कर सकते हैं कि आपकी बीपी कितना है, आपका ब्लड शुगर कितना है, आपका ब्लड ग्रुप कौन सा है। ये बेसिक टेस्ट होते हैं जिनके आप अगर बाहर कहीं भी जाते हैं तो एक फेयरेबल अमाउंट आपको पे करना पड़ता है, लेकिन चूंकि हम अपने स्टूडेंट्स को एक एक्सपीरियंस देना चाहते हैं, एक ब्रिज उनके लिए ये हम हटाना, जो ब्रिज गैप है ये उसको हम हटाना चाहते हैं, तो ये हम एक फ्री ऑफ कॉस्ट करा रहे हैं। तो यही है कि स्टूडेंट्स इससे कुछ सीखेंगे, सोसाइटी को फ़ायदा होगा, सोसाइटी इससे कुछ ग्रो करेगी, उनको अपनी हेल्थ के बारे में थोड़ी सी नॉलेज मिलेगी और हमारे स्टूडेंट्स को एक अच्छा एक्सपीरियंस मिल जाएगा। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜੀਐਨਏ ਯੂਨੀਵਰਸਿਟੀ ਵੱਲੋਂ ਅੱਜ ਇੱਥੇ ਆਏ ਹੋਏ ਹਾਂ ਫਗਵਾੜੇ ਦੇ ਵਿੱਚ, ਅਤੇ ਅਸੀਂ ਇੱਥੇ ਮੈਡੀਕਲ ਲੈਬ ਸਾਇੰਸ ਡਿਪਾਰਟਮੈਂਟ ਤੋਂ ਬਿਲੋਂਗ ਕਰਦੇ ਹਾਂ, ਅਤੇ ਅਸੀਂ ਇੱਥੇ ਕੈਂਪ ਲਗਾਇਆ ਜਿਹਦੇ ਵਿੱਚ ਅਸੀਂ blood testing, sugar testing and blood pressure check ਕਰ ਰਹੇ ਹਾਂ। ਅਤੇ ਅਸੀਂ ਇਸੇ ਵਾਸਤੇ ਇੱਥੇ ਆਏ ਹਾਂ। ਬੇਸਿਕਲੀ ਸਾਡਾ ਮੋਟਿਵ ਇਹੀ ਹੈ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਕਿ ਉਹ ਆਪਣੀ ਹੈਲਥ ਦੇ ਪ੍ਰਤੀ ਕੌਨਸ਼ੀਅਸ ਹੋਣ, ਅਤੇ ਜਿਵੇਂ ਕਿ ਅਸੀਂ ਬਲੱਡ ਗਰੁੱਪ ਟੈਸਟ ਕਰ ਰਹੇ ਹਾਂ, ਅਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਕਿਸੇ ਨੂੰ ਲੋੜ ਹੋਵੇ ਤਾਂ ਉਹ ਡੋਨੇਟ ਕਰਨ, ਅਤੇ ਬਲੱਡ ਪ੍ਰੈਸ਼ਰ ਦੇ ਵਿੱਚ ਜਿਵੇਂ ਕਿ ਉਹਨਾਂ ਨੂੰ ਅਗਰ ਕੋਈ ਪ੍ਰੋਬਲਮ ਆ ਰਹੀ ਆ ਤਾਂ ਉਹ ਕਿਸੇ ਡਾਕਟਰ ਦੇ ਨਾਲ ਕੰਸਲਟ ਕਰਕੇ ਆਪਣੇ ਹੈਲਥ ਦੇ ਪ੍ਰਤੀ ਕੌਨਸ਼ੀਅਸ ਹੋਣ। ਸੋ ਬੇਸਿਕਲੀ ਇਹੀ ਸਾਡਾ ਮੋਟਿਵ ਆ, ਅਤੇ ਅਸੀਂ ਅੱਗੇ ਤੋਂ ਵੀ ਚਾਹਾਂਗੇ ਕਿ ਅਸੀਂ ਅਗਲੇ ਸਾਲ ਫਿਰ ਦੁਬਾਰਾ ਆਈਏ ਜਾਂ ਫਿਰ ਹੋਰ ਵੀ ਅਗਰ ਕਿਤੇ ਲੋੜ ਹੋਵੇ ਤਾਂ ਅਸੀਂ ਉੱਥੇ ਆਈਏ ਅਤੇ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਉਹ ਵੱਧ ਤੋਂ ਵੱਧ ਆਪਣੀ ਹੈਲਥ ਦੇ ਪ੍ਰਤੀ ਕੌਨਸ਼ੀਅਸ ਹੋਣ।
ਸਤਿ ਸ਼੍ਰੀ ਅਕਾਲ ਜੀ, ਮੈਂ ਪਲਵੀ ਬਸਰਾ ਜੀਐਨਏ ਯੂਨੀਵਰਸਿਟੀ ਤੋਂ, ਮੈਂ ਐਮਐਸਸੀ ਐਮਐਲਐਸ ਡਿਪਾਰਟਮੈਂਟ ਤੋਂ ਬਿਲੋਂਗ ਕਰਦੀ ਹਾਂ, ਅਤੇ ਅੱਜ ਅਸੀਂ ਇੱਥੇ ਬਲੱਡ ਕੈਂਪ ਲਗਾਇਆ ਜਿਹਦੇ ਵਿੱਚ ਅਸੀਂ ਬਲੱਡ ਗਰੁੱਪਿੰਗ ਚੈੱਕ ਕਰ ਰਹੇ ਹਾਂ, ਬਲੱਡ ਪ੍ਰੈਸ਼ਰ ਚੈੱਕ ਕਰ ਰਹੇ ਹਾਂ, ਸ਼ੂਗਰ ਲੈਵਲ ਚੈੱਕ ਕਰ ਰਹੇ ਹਾਂ, ਤਾਂ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਉਹਨਾਂ ਦੇ ਹੈਲਥ ਦੇ ਰਿਲੇਟਿਡ। ਅਤੇ ਇਹ ਕੈਂਪ ਅਸੀਂ ਇਸ ਵਾਸਤੇ ਵੀ ਲਗਾਇਆ ਤੇ ਕਿਉਂਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਸ਼ੂਗਰ ਦੀ ਪ੍ਰੋਬਲਮ ਲੋਕਾਂ ਨੂੰ ਬਹੁਤ ਆ ਰਹੀ ਆ। ਇਸ ਕਰਕੇ ਜੇ ਬਲੱਡ ਸ਼ੂਗਰ ਅਸੀਂ ਇਸ ਕਰਕੇ ਚੈੱਕ ਕਰ ਰਹੇ ਹਾਂ ਕਿ ਲੋਕ ਆਪਣੀ ਹੈਲਥ ਦੇ ਰਿਲੇਟਿਡ ਜਿਹੜੇ ਕੌਨਸ਼ੀਅਸ ਹੋਣ, ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਰਹੀ ਆ, ਡਾਇਬਟਿਕ ਆ ਜਾਂ ਕੋਈ ਹੋਰ ਪ੍ਰੋਬਲਮ ਆ, ਉਹ ਅੱਗੇ ਜਾ ਕੇ ਡਾਕਟਰ ਨੂੰ ਕੰਸਲਟ ਕਰ ਸਕਣ।
ਮੈਂ ਜੀਐਨਏ ਯੂਨੀਵਰਸਿਟੀ ਦੇ ਵਿੱਚ as a assistant professor Avinash Kaur work ਕਰਦੀ ਹਾਂ, ਜਿਹੜੇ ਕਿ ਨਿਊਟ੍ਰੀਸ਼ਨ ਐਂਡ ਡਾਇਟੈਟਿਕਸ ਡਿਪਾਰਟਮੈਂਟ ਦੇ ਵਿੱਚ ਹੈ, ਜਿਸ ਦੇ ਵਿੱਚ ਅਸੀਂ ਹੁਣ ਇੱਥੇ ਬੱਚਿਆਂ ਨੂੰ ਇੱਕ ਕੈਂਪ ਕੈਂਪ ਲਈ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਥਿਓਰੈਟੀਕਲ ਨੌਲੇਜ ਤੋਂ ਪ੍ਰੈਕਟੀਕਲ ਨੌਲੇਜ ਦੇ ਵਿੱਚ ਕਨਵਰਟ ਕਰ ਰਹੇ ਹਾਂ। ਥਿਓਰੈਟੀਕਲ ਨੌਲੇਜ ਤਾਂ ਅਸੀਂ ਬੱਚਿਆਂ ਨੂੰ ਪੂਰੀ ਦੇ ਦਿੱਤੀ ਹੈ ਕਿ ਹਾਂ ਕਿ ਖਾਣ ਪੀਣ ਬਾਰੇ ਅਸੀਂ ਕਿਵੇਂ ਕਰਨਾ ਹੈ, ਕਿ ਕੀ ਕਰਨਾ ਹੈ, ਕਿੱਦਾਂ ਖਾਣਾ ਹੈ, ਬਟ ਉਸ ਚੀਜ਼ ਨੂੰ ਪ੍ਰੈਕਟੀਕਲੀ ਬੱਚਿਆਂ ਨੇ ਕਿੱਦਾਂ ਅਪਲਾਈ ਕਰਨਾ, ਉਹ ਚੀਜ਼ ਅਸੀਂ ਉਹਨਾਂ ਨੂੰ ਇੱਕ ਕੈਂਪ ਦੇ ਉੱਤੇ ਸਿਖਾਈ ਜਾ ਰਹੀ ਹੈ ਕਿ ਕਿੱਦਾਂ ਪੇਸ਼ੈਂਟਸ ਦੀਆਂ ਜਿਹੜੀਆਂ ਰਿਪੋਰਟਸ ਦੇਖਣੀਆਂ ਨੇ, ਉਹਨਾਂ ਦੀਆਂ ਜਿੰਨੀਆਂ ਵੀ ਮੈਡੀਕਲ ਪ੍ਰੋਬਲਮਸ ਹੈ, ਉਹਨਾਂ ਨੂੰ ਦੇਖ ਕੇ ਆਪਣਾ ਖਾਣ ਪਾਨ ਜਿਹੜਾ ਹੈ ਕਿਵੇਂ ਠੀਕ ਕਰਨਾ ਹੈ। ਉਸ ਚੀਜ਼ ਦੇ ਲਈ ਅਸੀਂ ਇਹ ਕੈਂਪ ਜਿਹੜਾ ਆਰਗੇਨਾਈਜ਼ ਕਰਵਾਇਆ।
तारिक है, मैं जी एन ए यूनिवर्सिटी में पढ़ता हूँ। B S C nutrition and dietetics अभी हम कर रहे हैं। यहाँ पर हमने आज अभी कैंप लगाया है न्यूट्रिशन के रिलेटेड। हम यहाँ पर लोगों को बता रहे हैं कि आपको क्या क्या डाइट लेनी चाहिए। हमारा मोटिव ये है कि हम लोगों को दवाइयों से नहीं, डाइट से ठीक करें, खाने से ठीक करें। हम आप उनको ये सारा कुछ बताते हैं इधर क्या कुछ उनको खाना चाहिए। जैसे हम मिलेट्स यहाँ पर प्रमोट कर रहे हैं अभी बहुत ज़्यादा, तो वही हम बता रहे हैं इस कैंप में।
Good afternoon, everyone. I'm Doctor Arushi. I'm from G N A University. This camp is organized by G N A University by the Department of S A H S, that is School of Allied and Healthcare Sciences. So we used to organize this camp every month, and uh, this uh, the main purpose of this camp is to create awareness regarding the physiotherapy amongst the normal population.
ਸਤਿ ਸ਼੍ਰੀ ਅਕਾਲ ਸਰ, ਅਸੀਂ ਜੀ ਐਨ ਏ ਯੂਨੀਵਰਸਿਟੀ ਦੇ ਸਟੂਡੈਂਟ ਹਾਂ। ਅਸੀਂ ਫਿਜ਼ੀਓਥੈਰੇਪੀ ਡਿਪਾਰਟਮੈਂਟ ਨੂੰ ਬਿਲੋਂਗ ਕਰਦੇ ਹਾਂ। ਅਸੀਂ ਇੱਥੇ ਅੱਜ ਕੈਂਪ ਔਰਗਨਾਈਜ਼ ਕੀਤਾ physiotherapy the with the collaboration with clinic lab lab technicians ਵਾਲਿਆਂ ਦੇ ਨਾਲ, ਨਿਊਟ੍ਰੀਸ਼ਨ ਵਾਲਿਆਂ ਦੇ ਨਾਲ ਆਪਾਂ ਕੋਲੈਬੋਰੇਟ ਕਰਕੇ ਇੱਥੇ ਕੈਂਪ ਔਰਗਨਾਈਜ਼ ਕੀਤਾ ਹੈ। ਇਹ ਸਾਡਾ ਮੇਨ ਪਰਪਸ ਇਹ ਸੀਗਾ ਕਿ ਅਸੀਂ ਲੋਕਾਂ ਦੇ ਵਿੱਚ ਅਵੇਅਰਨੈਸ ਸਪਰੈਡ ਕਰਨੀ ਆ ਅਤੇ ਉਹਨਾਂ ਦੀ ਸੇਵਾ ਦੇ ਵਿੱਚ।
ਬਹੁਤ ਹੀ ਜ਼ਿਆਦਾ ਆਪਣੇ ਆਪ ਦੇ ਵਿੱਚ ਫਖਰ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਰਵਿਦਾਸ ਭਵਨ ਦੇ ਵਿੱਚ ਜੀ ਐਨ ਏ ਯੂਨੀਵਰਸਿਟੀ ਵਾਲਿਆਂ ਦਾ ਇੱਕ ਕੈਂਪ ਲੱਗ ਗਿਆ ਔਰ ਜਿਹਦੇ ਵਿੱਚ ਬੱਚੇ ਆਏ ਨੇ, ਟੀਚਰਸ ਨੇ, ਪ੍ਰੋਫੈਸਰਸ ਨੇ, ਜੋ ਕਿ ਵੱਖ-ਵੱਖ ਟ੍ਰੇਨਿੰਗਸ ਦੇ ਉੱਤੇ ਕੰਮ ਕਰਦੇ ਨੇ। ਔਰ ਬੱਚਿਆਂ ਦਾ ਹੈਗਾ ਮੈਡੀਕਲ ਕੈਂਪ ਹੈ, ਫਿਜ਼ੀਓਥੈਰੇਪਿਸਟ ਦਾ ਹੈ, ਨਿਊਟ੍ਰੀਸ਼ਨਸ ਬਾਰੇ ਹੈ ਔਰ ਇਹਨਾਂ ਦਾ ਹੈਗਾ ਜਾਣਕਾਰੀ, ਜੋ ਵੀ ਜਾਣਕਾਰੀ ਇਹ ਬੱਚੇ ਦਿੰਦੇ ਨੇ ਜਾਂ ਸਾਡੇ ਬੀ ਪੀ ਚੈੱਕ ਕਰਦੇ ਨੇ, ਈ ਸੀ ਜੀ ਕਰਦੇ ਨੇ, ਸ਼ੂਗਰ ਟੈਸਟ ਕਰਦੇ ਨੇ, ਔਰ ਜਿਹਦਾ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਬੈਨੀਫਿਟ ਲੈਣਾ ਚਾਹੀਦਾ, ਲਾਭ ਚੱਕਣਾ ਚਾਹੀਦਾ, ਕਿਉਂਕਿ ਇਹ ਫ੍ਰੀ ਦੇ ਵਿੱਚ ਕੈਂਪ ਬਹੁਤ ਜ਼ਿਆਦਾ ਜੀ ਐਨ ਏ ਯੂਨੀਵਰਸਿਟੀ ਇਸ ਤੋਂ ਪਹਿਲਾਂ ਵੀ ਇਹ ਲਗਾ ਚੁੱਕੇ ਨੇ, ਹੁਣ ਵੀ ਇਸ ਥਰਡ ਟਾਈਮ ਆਏ ਨੇ, ਹੈ ਨਾ। ਅਤੇ ਮੈਂ ਇਸ ਦੇ ਨਾਲ ਨਾਲ ਆਏ ਹੋਏ ਟੀਚਰਸ ਦਾ, ਮਹਿਮਾਨਾਂ ਦਾ, ਬਾਕੀ ਰਵਿਦਾਸ ਭਵਨ ਦਾ ਬਹੁਤ ਜ਼ਿਆਦਾ, ਇਹਨਾਂ ਦੀ ਸਾਰੀ ਸੁਸਾਇਟੀ ਦਾ, ਜਿੰਨੇ ਵੀ ਰਵਿਦਾਸ ਭਵਨ ਦੇ ਮੈਂਬਰਸ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਇਹ ਸਾਨੂੰ ਬਾਰ-ਬਾਰ ਇਹੋ ਜਿਹੇ ਮੌਕੇ ਦਿੰਦੇ ਨੇ ਕਿ ਜਿਹਦੇ ਨਾਲ ਅਸੀਂ ਬਾਰ-ਬਾਰ ਪ੍ਰੋਤਸਾਹਿਤ ਹੋ ਕੇ ਆਪਣਾ ਕੰਮ ਕਰਦੇ ਹਾਂ।